ਕਾਂਡ 4, ਜਾਗਰਤੀ। ਜਦ ਸਿਧਾਰਥ ਨੇ ਰੁੱਖਾਂ ਦਾ ਝੁੰਡ ਛੱਡਿਆ ਜਿਸ ਵਿੱਚ ਪੂਰਨ ਪੁਰਖ ਬੁੱਧ ਪਿੱਛੇ ਰਹਿ ਗਏ ਸਨ, ਗੋਬਿੰਦ ਰਹਿ ਗਿਆ ਸੀ, ਉਸ ਨੇ ਅਨੁਭਵ ਕੀਤਾ ਜਿਵੇਂ ਉਹ ਵੀ ਆਪਣਾ ਪਿਛਲਾ ਜੀਵਨ ਉੱਥੇ ਹੀ ਪਿੱਛੇ ਛੱਡ ਆਇਆ ਹੈ। ਹੌਲੀ-ਹੌਲੀ ਉਹ ਆਪਣੇ ਰਾਹ ਤੁਰਿਆ ਗਿਆ, ਪਰ ਉਸ ਦੇ ਦਿਮਾਗ ਵਿੱਚ ਇਹੀ ਖਿਆਲ ਭਰਿਆ ਰਿਹਾ। ਉਸ ਨੇ ਬੜੀ ਡੂੰਘੀ ਸੋਚ ਵਿਚਾਰ ਕੀਤੀ ਜਦ ਤੱਕ ਕਿ ਖਿਆਲ ਨੇ ਪੂਰੀ ਤਰ੍ਹਾਂ ਕਾਬੂ ਨਾ ਪਾ ਲਿਆ। ਉਹ ਅਜਿਹੇ ਨੁਕਤੇ ਤੇ ਪੁੱਜਾ ਜਿੱਥੇ ਉਸ ਨੇ ਕਾਰਨਾਂ ਦੀ ਪਛਾਣ ਕੀਤੀ। ਉਸ ਨੇ ਪ੍ਰਤੀਤ ਕੀਤਾ ਕਿ ਕਾਰਨਾਂ ਨੂੰ ਜਾਣਨਾ ਵਾਸਤਵ ਵਿੱਚ ਸੋਚਣਾ ਹੀ ਹੈ ਤੇ ਕੇਵਲ ਸੋਚ ਰਾਹੀਂ ਹੀ ਖਿਆਲ ਗਿਆਨ ਦਾ ਰੂਪ ਧਾਰਦੇ ਹਨ, ਫਿਰ ਗੁਆਚਦੇ ਨਹੀਂ, ਸਗੋਂ ਪੱਕਣ ਲੱਗ ਪੈਂਦੇ ਹਨ ਤੇ ਸੱਚੇ ਹੋ ਜਾਂਦੇ ਹਨ। ਸਿਧਾਰਥ ਆਪਦੇ ਰਾਹ ਤੇ ਤੁਰਿਆ ਜਾਂਦਾ ਬੜੀਆਂ ਡੂੰਘੀਆਂ ਸੋਚਾਂ ਵਿੱਚ ਪਿਆ ਰਿਹਾ। ਉਸ ਨੇ ਸਮਝਿਆ ਕਿ ਉਹ ਹੁਣ ਜਵਾਨ ਨੱਡਾ ਨਹੀਂ ਸੀ ਰਿਹਾ, ਉਹ ਹੁਣ ਆਦਮੀ ਸੀ। ਉਸ ਨੂੰ ਸੋਝੀ ਆਈ ਕਿ ਉਹ ਸੱਪ ਦੀ ਪੁਰਾਣੀ ਕੁੰਜ ਤੱਜਣ ਵਾਂਗ ਕੁਝ ਉਤਾਰ ਕੇ ਛੱਡ ਆਇਆ ਹੈ। ਉਸ ਦੇ ਅੰਦਰੋਂ ਕੁਝ ਗਵਾ ਗਿਆ, ਕੁਝ ਜੋ ਸਾਰੀ ਜਵਾਨੀ ਤੋਂ ਉਸ ਨਾਲ ਸੀ ਤੇ ਉਸ ਦੇ ਸਰੀਰ ਦਾ ਹਿੱਸਾ ਹੀ ਬਣ ਚੁੱਕਾ ਸੀ। ਇਹ ਸੀ ਗੁਰੂ ਬਣਾਉਣ ਤੇ ਉਹਨਾਂ ਦੇ ਉਪਦੇਸ਼ ਸੁਣਨ ਦੀ ਲਾਲਸਾ। ਉਹ ਅਖੀਰਲਾ ਗੁਰੂ ਵੀ ਛੱਡ ਆਇਆ ਹੈ, ਸਭ ਤੋਂ ਵੱਡਾ ਗਿਆਨਵਾਨ ਤੇ ਪਵਿੱਤਰ ਗੁਰੂ ਬੁੱਧ। ਉਸ ਨੂੰ ਛੱਡਣਾ ਪਿਆ ਕਿਉਂਕਿ ਉਸ ਦੀਆਂ ਸਿੱਖਿਆਵਾਂ ਪ੍ਰਵਾਨ ਨਹੀਂ ਸੀ ਕਰ ਸਕਦਾ। ਹੌਲੀ-ਹੌਲੀ ਸੋਚਵਾਨ ਆਪਣੇ ਰਾਹ ਤੁਰਦਾ ਗਿਆ ਤੇ ਉਸ ਨੇ ਆਪਣੇ ਆਪ ਨੂੰ ਪੁੱਛਿਆ, ਉਹ ਕੀ ਹੈ ਜੋ ਤੂੰ ਗੁਰੂਆਂ ਤੇ ਉਹਨਾਂ ਦੇ ਉਪਦੇਸ਼ਾਂ ਤੋਂ ਸਿੱਖਣਾ ਚਾਹੁੰਦਾ ਸੈਂ? ਭਾਵੇਂ ਉਹਨਾਂ ਬਹੁਤ ਕੁਝ ਤੈਨੂੰ ਪੜ੍ਹਾਇਆ, ਉਹ ਕੀ ਹੈ ਜੋ ਉਹ ਤੈਨੂੰ ਪੜ੍ਹਾ ਸਕੇ? ਤੇ ਉਸ ਨੇ ਸੋਚਿਆ, ਇਹ ਸੀ ਆਪਾ, ਜਿਸ ਦਾ ਸੁਭਾਅ, ਬਣਾਵਟ ਤੇ ਅਸਲੀਅਤ ਮੈਂ ਸਮਝਣੀ ਚਾਹੁੰਦਾ ਹਾਂ। ਮੈਂ ਆਪੇ ਤੋਂ ਖਲਾਸੀ ਪਾਉਣੀ ਚਾਹੁੰਦਾ ਹਾਂ। ਇਸ ਨੂੰ ਜਿੱਤਣਾ ਚਾਹੁੰਦਾ ਸਾਂ, ਪਰ ਜਿੱਤ ਨਾ ਸਕਿਆ, ਕੇਵਲ ਧੋਖਾ ਹੀ ਦੇ ਸਕਿਆ, ਕੇਵਲ ਇਸ ਤੋਂ ਦੂਰ ਭੱਜ ਸਕਿਆ, ਕੇਵਲ ਇਸ ਤੋਂ ਓਹਲੇ ਹੀ ਹੋ ਸਕਿਆ। ਸੱਚ ਹੈ, ਸੰਸਾਰ ਵਿੱਚ ਕਿਸੇ ਹੋਰ ਗੱਲ ਨੇ ਮੇਰੇ ਖਿਆਲਾਂ ਦੀ ਇਤਨੀ ਥਾਂ ਨਹੀਂ ਮੱਲੀ ਜਿਤਨੀ ਆਪੇ ਨੇ। ਇਸ ਬੁਝਾਰਤ ਨੇ ਕਿ ਮੈਂ ਜਿਉਂਦਾ ਹਾਂ, ਮੈਂ ਇੱਕ ਹਾਂ ਤੇ ਅੱਡਰਾ ਤੇ ਹਰ ਕਿਸੇ ਨਾਲੋਂ ਵੱਖਰਾ, ਕਿ ਮੈਂ ਸਿਧਾਰਥ ਹਾਂ ਤੇ ਸੰਸਾਰ ਵਿੱਚ ਸਭ ਤੋਂ ਘੱਟ ਮੈਂ ਆਪਣੇ ਆਪ ਸਿਧਾਰਥ ਸੰਬੰਧੀ ਜਾਣਦਾ ਹਾਂ। ਸੋਚਵਾਨ ਇਸ ਖਿਆਲ ਵਿੱਚ ਜਕੜਿਆ ਹੌਲੀ-ਹੌਲੀ ਆਪਣੇ ਰਾਹ ਜਾਂਦਾ ਇੱਕਦਮ ਚੁੱਪਚਾਪ ਖੜ੍ਹਾ ਹੋ ਗਿਆ ਤੇ ਇਸ ਤੋਂ ਹੋਰ ਖਿਆਲ ਤੁਰੰਤ ਉਪਜ ਪਿਆ। ਇਹ ਸੀ ਇਸ ਦਾ ਕਾਰਨ, ਕਿਉਂ ਮੈਨੂੰ ਆਪਣੇ ਆਪ ਦਾ ਕੁਝ ਨਹੀਂ ਪਤਾ, ਕਿਉਂ ਸਿਧਾਰਥ ਆਪਣੇ ਆਪ ਤੋਂ ਅਣਜਾਣ ਤੇ ਪਰਦੇਸੀ ਰਿਹਾ ਹੈ। ਦਾ ਕਾਰਨ ਇੱਕ ਹੀ ਹੈ, ਕੇਵਲ ਇੱਕੋ ਇੱਕ ਹੀ, ਕਿ ਮੈਂ ਆਪਣੇ ਆਪ ਤੋਂ ਡਰਦਾ ਸਾਂ। ਮੈਂ ਆਪਣੇ ਆਪ ਤੋਂ ਦੂਰ ਭੱਜਦਾ ਸਾਂ। ਮੈਂ ਬ੍ਰਹਮ ਤੇ ਆਤਮਾ ਖੋਜਦਾ ਸਾਂ। ਮੈਂ ਆਪਣੇ ਆਪ ਨੂੰ ਬਰਬਾਦ ਕਰਨਾ ਚਾਹੁੰਦਾ ਸਾਂ, ਆਪੇ ਤੋਂ ਦੂਰ ਹੋਵਣ ਲਈ, ਅਣਜਾਣੇ ਅੰਤਰ ਤੇ ਸਾਰੀਆਂ ਵਸਤਾਂ ਦੇ ਕੇਂਦਰ ਆਤਮਾ, ਪ੍ਰਾਣ, ਪਰਮਾਤਮਾ ਤੇ ਪਰਿਪੂਰਨ ਨੂੰ ਲੱਭਣ ਲਈ। ਪਰ ਇਹ ਕੁਝ ਕਰਦਿਆਂ ਮੈਂ ਆਪਣੇ ਆਪ ਨੂੰ ਰਾਹ ਵਿੱਚ ਹੀ ਗੁਆ ਬੈਠਾ।
ਸਿਧਾਰਥ ਨੇ ਉੱਪਰ ਤੇ ਆਸੇ-ਪਾਸੇ ਦੇਖਿਆ। ਉਸ ਦੇ ਚਿਹਰੇ 'ਤੇ ਮੁਸਕਰਾਹਟ ਦੌੜ ਗਈ ਤੇ ਸਾਰੇ ਸਰੀਰ ਵਿੱਚ ਲੰਮੇ ਸੁਫ਼ਨੇ ਦੇ ਟੁੱਟਣ ਤੋਂ ਜਾਗਰਤੀ ਦੀ ਜ਼ੋਰਦਾਰ ਸਪਰਸ਼ਤਾ ਫੈਲ ਗਈ। ਤੁਰੰਤ ਉਹ ਅੱਗੇ ਤੁਰ ਪਿਆ, ਛੇਤੀ-ਛੇਤੀ, ਉਸ ਪੁਰਸ਼ ਵਾਂਗ ਜਿਸ ਨੂੰ ਪਤਾ ਹੁੰਦਾ ਹੈ ਕਿ ਉਸ ਨੇ ਅੱਗੇ ਕੀ ਕਰਨਾ ਹੈ। ਹਾਂ, ਉਸ ਨੇ ਲੰਮੇ ਸਾਹ ਲੈਂਦਿਆਂ ਸੋਚਿਆ, ਮੈਂ ਹੁਣ ਹੋਰ ਸਿਧਾਰਥ ਤੋਂ ਬਚਣ ਲਈ ਕੋਸ਼ਿਸ਼ ਨਹੀਂ ਕਰਾਂਗਾ। ਮੈਂ ਆਤਮਾ ਤੇ ਸੰਸਾਰ ਦੇ ਦੁੱਖਾਂ ਬਾਰੇ ਹੋਰ ਨਹੀਂ ਸੋਚਾਂਗਾ। ਮੈਂ ਟੁੱਟੇ-ਭੱਜੇ ਖੋਲਿਆਂ ਪਿੱਛੇ ਭੇਦ ਲੱਭਣ ਦੀ ਕੋਸ਼ਿਸ਼ ਵਿੱਚ ਆਪਣੇ ਆਪ ਨੂੰ ਨਹੀਂ ਵਿਗਾੜਾਂਗਾ ਤੇ ਨਾ ਹੀ ਬਰਬਾਦ ਕਰਾਂਗਾ। ਮੈਂ ਹੋਰ ਯੋਗ ਵੇਦ, ਅਥਰਵੇਦ ਜਾਂ ਤਪ ਜਾਂ ਹੋਰ ਉਪਦੇਸ਼ਾਂ ਨੂੰ ਨਹੀਂ ਵਾਚਾਂਗਾ। ਮੈਂ ਆਪਣੇ ਆਪ ਤੋਂ ਸਿੱਖਾਂਗਾ, ਆਪਣਾ ਚੇਲਾ ਆਪ ਬਣਾਂਗਾ, ਸਿਧਾਰਥ ਦਾ ਭੇਦ ਆਪਣੇ ਆਪ ਤੋਂ ਸਿੱਖਾਂਗਾ। ਉਸ ਨੇ ਆਪਣੇ ਆਸੇ-ਪਾਸੇ ਵੇਖਿਆ, ਜਿਵੇਂ ਸੰਸਾਰ ਨੂੰ ਪਹਿਲੀ ਵੇਰ ਤੱਕ ਰਿਹਾ ਹੈ। ਸੰਸਾਰ ਸੋਹਣਾ ਹੈ, ਨਿਰਾਲਾ ਤੇ ਭੇਦਾਂ ਭਰਿਆ ਹੈ। ਇੱਥੇ ਨੀਲਾ, ਪੀਲਾ, ਇੱਥੇ ਹਰਾ, ਅਸਮਾਨ ਤੇ ਦਰਿਆ, ਜੰਗਲ ਤੇ ਪਹਾੜ, ਸਭ ਕੁਝ ਸੋਹਣਾ, ਸਭ ਕੁਝ ਭੇਦ ਭਰਿਆ ਤੇ ਜਾਦੂ ਦਾ ਅਸਰ ਰੱਖਦਾ ਹੈ। ਤੇ ਇਸ ਦੇ ਵਿਚਕਾਰ ਹੈ ਉਹ, ਆਪਣੇ ਆਪ ਤੇ ਰਾਹ ਵੱਲ ਜਾਗਿਆ ਹੋਇਆ ਸਿਧਾਰਥ। ਇਹ ਸਭ ਕੁਝ, ਇਹ ਸਭ ਪੀਲਾ ਤੇ ਨੀਲਾ, ਦਰਿਆ ਤੇ ਜੰਗਲ ਸਿਧਾਰਥ ਦੀਆਂ ਅੱਖਾਂ ਅੱਗੋਂ ਜਿਵੇਂ ਪਹਿਲੀ ਵੇਰ ਲੰਘੇ ਸਨ। ਇਹ ਹੋਰ ਮਾਰੂ ਦਾ ਜਾਦੂ ਨਹੀਂ ਸੀ, ਮਾਇਆ ਦਾ ਪਰਦਾ ਨਹੀਂ ਸੀ, ਇਹ ਹੁਣ ਹੋਰ ਬੇਅਰਥ ਵਸਤਾਂ ਨਹੀਂ ਸਨ। ਸੰਸਾਰ ਦੇ ਰੂਪ ਰੰਗ ਹੁਣ ਇਤਫਾਕੀਆ ਨਹੀਂ ਸਨ। ਭਾਵੇਂ ਗੂੜ੍ਹੀ ਸੋਚ ਵਾਲੇ ਬ੍ਰਾਹਮਣ ਜੋ ਏਕਤਾ ਲੱਭਦੇ ਸਨ, ਇਸ ਨੂੰ ਨੀਚ ਸਮਝਦੇ ਸਨ, ਜੋ ਰੰਗ ਬਰੰਗ ਤੋਂ ਘਿਰਣਾ ਕਰਦੇ ਸਨ। ਦਰਿਆ ਦਰਿਆ ਹੈ। ਜੇ ਓਮ ਤੇ ਪਰਮਾਤਮਾ ਗੁਪਤ ਤੌਰ 'ਤੇ ਅਸਮਾਨ ਤੇ ਦਰਿਆ ਵਿੱਚ ਰਹਿੰਦੇ ਹਨ ਤਾਂ ਵੀ। ਇਹ ਕੁਦਰਤ ਦੇ ਹੁਨਰ ਹਨ। ਕੁਦਰਤ ਦੀ ਚਾਹ ਹੈ ਕਿ ਪੀਲੇ ਤੇ ਨੀਲੇ ਹੋਣੇ ਚਾਹੀਦੇ ਹਨ। ਉੱਥੇ ਅਸਮਾਨ ਤੇ ਜੰਗਲ ਤੇ ਇੱਥੇ ਸਿਧਾਰਥ। ਭਾਵ ਤੇ ਸੱਚਾਈ ਚੀਜ਼ਾਂ ਦੇ ਕਿਧਰੇ ਪਿੱਛੇ ਨਹੀਂ ਲੁਕੇ ਹੋਏ। ਇਹ ਉਹਨਾਂ ਵਿੱਚ ਸਨ ਤੇ ਉਹਨਾਂ ਸਾਰਿਆਂ ਵਿੱਚ ਹਨ। ਕਾਹਲੀ-ਕਾਹਲੀ ਤੁਰਦਿਆਂ ਉਸਨੇ ਸੋਚਿਆ ਕਿ ਉਹ ਕਿਤਨਾ ਬੋਲਾ ਤੇ ਮੂਰਖ ਰਿਹਾ ਹੈ। ਜਦ ਕੋਈ ਕੁਝ ਪੜ੍ਹਦਾ ਹੈ ਜਿਸ ਦਾ ਉਹ ਮੁਤਾਲਿਆ ਕਰਨਾ ਚਾਹੁੰਦਾ, ਤਾਂ ਉਸ ਨੂੰ ਅੱਖਰਾਂ ਤੇ ਆਰਾਮ ਚਿੰਨ੍ਹਾਂ ਤੋਂ ਘਿਰਣਾ ਨਹੀਂ ਹੁੰਦੀ ਤੇ ਉਹਨਾਂ ਨੂੰ ਛਲ, ਇਤਫਾਕੀਆ ਤੇ ਨਕਾਰੇ ਘੋਗੇ ਰਹਿ ਕੇ ਨਹੀਂ ਪੁਕਾਰਦਾ। ਸਗੋਂ ਹਰ ਅੱਖਰ ਨੂੰ ਉਹ ਪੜ੍ਹਦਾ ਹੈ, ਅਭਿਆਸ ਕਰਦਾ ਹੈ ਤੇ ਪਿਆਰ ਕਰਦਾ ਹੈ। ਪਰ ਮੈਂ, ਜੋ ਸੰਸਾਰ ਰੂਪੀ ਪੁਸਤਕ ਤੇ ਆਪਣੇ ਸੁਭਾਅ ਤੇ ਅਸਲੀਅਤ ਦੀ ਪੁਸਤਕ ਪੜ੍ਹਨਾ ਚਾਹੁੰਦਾ ਸਾਂ, ਅੱਖਰਾਂ ਤੇ ਲਗਾ ਮਾਤਰਾ ਤੋਂ ਨਫ਼ਰਤ ਕਰਨ ਦੀ ਹੀ ਸੋਚਦਾ ਰਿਹਾ। ਮੈਂ ਰੂਪਾਂ ਦੀ ਦੁਨੀਆ ਨੂੰ ਛਲ ਕਹਿੰਦਾ ਰਿਹਾ। ਮੈਂ ਆਪਣੀਆਂ ਅੱਖਾਂ ਤੇ ਜੀਭਾਂ ਦੇ ਕੰਮਾਂ ਨੂੰ ਸੰਜੋਗੀ ਗੱਲਾਂ ਹੀ ਸੱਦਦਾ ਰਿਹਾ। ਹੁਣ ਇਹ ਖਤਮ ਹੋ ਗਿਆ ਹੈ। ਮੈਂ ਜਾਗ ਪਿਆ ਹਾਂ। ਮੈਂ ਠੀਕ ਜਾਗ ਪਿਆ ਹਾਂ ਤੇ ਅੱਜ ਹੀ ਪੁਨਰ ਜਨਮ ਲਿਆ ਹੈ।
ਜਦ ਇਹ ਖਿਆਲ ਸਿਧਾਰਥ ਦੇ ਮਨ ਵਿੱਚ ਫੁਰੇ ਤਾਂ ਉਹ ਇੱਕਦਮ ਚੁੱਪ ਖੜ੍ਹਾ ਹੋ ਗਿਆ, ਜਿਵੇਂ ਉਸ ਦੇ ਰਾਹ ਵਿੱਚ ਸੱਪ ਪਿਆ ਹੁੰਦਾ ਹੈ। ਪਰ ਝਟਪਟ ਉਸ ਨੂੰ ਇਹ ਵੀ ਸਪਸ਼ਟ ਹੋ ਗਿਆ ਕਿ ਜੋ ਉਸ ਵਾਂਗ ਜਾਗਿਆ ਪਿਆ ਹੁੰਦਾ ਹੈ ਜਾਂ ਨਵਾਂ ਜੰਮਿਆ ਹੁੰਦਾ ਹੈ, ਉਸ ਲਈ ਜ਼ਰੂਰੀ ਹੈ ਕਿ ਆਪਣਾ ਜੀਵਨ ਪੂਰੀ ਤਰ੍ਹਾਂ ਨਵੇਂ ਸਿਰਿਓਂ ਸ਼ੁਰੂ ਕਰੇ। ਜਦ ਉਹ ਸਵੇਰੇ ਮਹਾਤਮਾ ਬੁੱਧ ਦਾ ਡੇਰਾ ਛੱਡਿਆ ਸੀ, ਜਦੋਂ ਉਹ ਜਾਗ ਚੁੱਕਿਆ ਸੀ, ਅੱਗੇ ਹੀ ਆਪਣੇ ਆਪੇ ਦੀ ਪਛਾਣ ਦੇ ਰਾਹ 'ਤੇ ਉਸ ਦੀ ਚਾਹ ਸੀ ਤੇ ਇਸ ਤਰ੍ਹਾਂ ਕੁਦਰਤੀ ਜਾਪਦਾ ਸੀ ਜੋ ਸਾਲਾਂ ਦੇ ਯੋਗ ਅਭਿਆਸ ਪਿੱਛੋਂ ਘਰ ਪਿਤਾ ਜੀ ਵੱਲ ਮੁੜੇਗਾ। ਉਸ ਸਮੇਂ ਜਦੋਂ ਚੁੱਪ ਖੜੋਤਾ ਸੀ ਤੇ ਜਿਵੇਂ ਉਸ ਦੇ ਰਸਤੇ ਵਿੱਚ ਸੱਪ ਲੇਟਿਆ ਹੋਇਆ ਸੀ, ਉਸ ਨੂੰ ਇਹ ਖਿਆਲ ਵੀ ਆਇਆ ਸੀ, ਪਰ ਮੈਂ ਜੋ ਕੁਝ ਸਾਂ ਹੁਣ ਨਹੀਂ, ਮੈਂ ਹੁਣ ਜੋਗੀ ਨਹੀਂ, ਪੁਰੋਹਿਤ ਨਹੀਂ ਤੇ ਨਾ ਹੀ ਬ੍ਰਾਹਮਣ ਹਾਂ। ਫਿਰ ਮੈਂ ਘਰ ਜਾ ਕੇ ਪਿਤਾ ਜੀ ਕੋਲ ਕੀ ਕਰਾਂਗਾ? ਪੜ੍ਹਾਈ ਕਰਾਂ, ਬਲੀ ਦੇਵਾਂ, ਤਪ ਕਰਾਂ, ਇਹ ਸਭ ਕੁਝ ਮੇਰੇ ਲਈ ਮੁੱਕ ਗਿਆ ਹੈ। ਸਿਧਾਰਥ ਚੁੱਪ ਖੜ੍ਹਾ ਸੀ ਤੇ ਇੱਕ ਨਿਮਖ ਭਰ ਲਈ ਉਸ ਨੂੰ ਬੜੀ ਠੰਡ ਜਿਹੀ ਜਾਪੀ। ਜਦ ਉਸ ਨੇ ਅਨੁਭਵ ਕੀਤਾ ਕਿ ਉਹ ਕਿਤਨਾ ਇਕੱਲਾ ਸੀ ਤਾਂ ਛੋਟੇ ਜਾਨਵਰ, ਪੰਛੀ ਜਾਂ ਸਹੇ ਵਾਂਗ ਅੰਦਰੋਂ ਕੰਬਿਆ। ਉਹ ਸਾਲਾਂ ਤੋਂ ਬੇਘਰ ਸੀ, ਪਰ ਉਸ ਇੰਜ ਕਦੇ ਪ੍ਰਤੀਤ ਨਹੀਂ ਸੀ ਕੀਤਾ। ਹੁਣ ਉਸ ਨੇ ਮਹਿਸੂਸ ਕੀਤਾ ਸੀ। ਪਹਿਲੇ ਗੂੜ੍ਹੀ ਸਮਾਧੀ ਤੇ ਭਗਤੀ ਸਮੇਂ ਉਹ ਆਪਣੇ ਪਿਤਾ ਦਾ ਪੁੱਤਰ ਸੀ। ਉਹ ਬੜੇ ਉੱਚ ਪਾਏ ਦਾ ਬ੍ਰਾਹਮਣ ਤੇ ਧਰਮੀ ਮਨੁੱਖ ਸੀ, ਪਰ ਹੁਣ ਉਹ ਨਿਰਾ ਸਿਧਾਰਥ ਹੈ, ਜਾਗਿਆ ਹੋਇਆ, ਨਹੀਂ ਤਾਂ ਹੋਰ ਕੁਝ ਵੀ ਨਹੀਂ ਹੈ। ਉਸ ਨੇ ਲੰਮਾ ਸਾਹ ਲਿਆ ਤੇ ਛਿਣ ਭਰ ਲਈ ਥਰਥਰਾਇਆ। ਉਸ ਜਿਹਾ ਹੋਰ ਕੋਈ ਇਕੱਲਾ ਨਹੀਂ। ਉਹ ਕੋਈ ਅਮੀਰ ਨਹੀਂ, ਰਜਵਾੜਿਆਂ ਵਿੱਚੋਂ ਨਹੀਂ, ਨਾ ਕਿਸੇ ਕੰਮ ਦਾ ਕਾਰੀਗਰ ਜੋ ਉਸ ਦਾ ਆਸਰਾ ਲੈਂਦਾ, ਉਸ ਦੀ ਜ਼ਿੰਦਗੀ ਤੇ ਬੋਲੀ ਨਾਲ ਭਾਈਵਾਲੀ ਪਾਉਂਦਾ। ਉਹ ਹੁਣ ਬ੍ਰਾਹਮਣ ਨਹੀਂ ਜੋ ਬ੍ਰਾਹਮਣ ਦਾ ਜੀਵਨ ਬਤੀਤ ਕਰਦਾ। ਉਹ ਸਮਾਨਿਆਂ ਵਿੱਚੋਂ ਜੋਗੀ ਵੀ ਨਹੀਂ, ਇੱਕ ਕਿਨਾਰੇ ਜੰਗਲ ਵਿੱਚ ਬਨਵਾਸੀ ਵੀ ਨਹੀਂ, ਉਹ ਵੀ ਆਪਣੀ ਸ਼੍ਰੇਣੀ ਦਾ ਹਿੱਸਾ ਹੁੰਦਾ ਹੈ। ਗੋਵਿੰਦ ਭਿਕਸ਼ੂ ਬਣ ਚੁੱਕਾ ਹੈ ਤੇ ਹਜ਼ਾਰਾਂ ਸੰਗੀ ਉਸ ਦੇ ਭਰਾ ਹਨ। ਉਹ ਜਿਹਾ ਚੋਗਾ ਪਹਿਨਦੇ ਹਨ, ਇੱਕੋ ਵਿਸ਼ਵਾਸ ਦੇ ਭਾਈਵਾਲ ਹਨ ਤੇ ਇੱਕੋ ਬੋਲੀ ਬੋਲਦੇ ਹਨ। ਪਰ ਸਿਧਾਰਥ ਕਿਸ ਨਾਲ ਸੰਬੰਧਿਤ ਹੈ? ਉਹ ਕਿਸ ਦੇ ਜੀਵਨ ਦਾ ਭਾਈਵਾਲ ਹੈ? ਉਹ ਕਿਸ ਦੀ ਬੋਲੀ ਬੋਲੇਗਾ? ਉਸ ਸਮੇਂ ਜਦ ਉਸ ਦੇ ਆਸੇ-ਪਾਸੇ ਦੀ ਦੁਨੀਆ ਪਿਘਲ ਗਈ ਸੀ, ਜਦੋਂ ਅਸਮਾਨ ਦੇ ਤਾਰੇ ਵਾਂਗ ਉਹ ਇਕੱਲਾ ਖੜ੍ਹਾ ਸੀ, ਉਹ ਪੂਰੀ ਨਿਰਾਸ਼ਤਾ ਦੇ ਖਿਆਲਾਂ ਹੇਠ ਦੱਬਿਆ ਗਿਆ। ਪਰ ਉਹ ਅੱਗੇ ਨਾਲੋਂ ਵੀ ਆਪਣੇ ਆਪ ਵਿੱਚ ਵਧੇਰੇ ਦ੍ਰਿੜ ਸੀ। ਉਹ ਉਸ ਦੀ ਜਾਗਰਤੀ ਦੀ ਅੰਤਲੀ ਕੰਬਣੀ ਸੀ, ਜਨਮ ਦੀਆਂ ਅਖੀਰਲੀਆਂ ਪੀੜਾਂ। ਤੁਰੰਤ ਉਹ ਫੇਰ ਤੁਰ ਪਿਆ ਤੇ ਛੇਤੀ-ਛੇਤੀ ਬੇਸਬਰੀ ਨਾਲ ਕਦਮ ਪੁੱਟਣ ਲੱਗ ਪਿਆ। ਘਰ ਵੱਲ ਨਹੀਂ, ਪਿਤਾ ਜੀ ਵੱਲ ਨਹੀਂ ਤੇ ਨਾ ਹੀ ਹੁਣ ਪਿੱਛੇ ਵੱਲ ਤੱਕਦਾ ਸੀ।